ਮੇਰੇ ਹਸਬੰਡ ਨੇ ਜੀ।
ਤੇ ਕੀ ਇਹਨਾਂ ਦਾ ਨਾਮ ਕੀ, ਕਿੰਨੀ ਉਮਰ ਸੀ?
ਇਹਨਾਂ ਦਾ ਨਾਮ ਸੂਰਜ ਹੈ, ਉਮਰ 32 ਸਾਲ ਹੈ।
ਠੀਕ। ਕਿੱਥੇ ਜਾ ਰਹੇ ਸੀ, ਕੀ ਹੋਇਆ?
ਇਹ ਤਾਂ ਘਰੋਂ ਰੋਟੀ ਖਾ ਕੇ ਨਿਕਲੇ ਨੇ, ਸਮਾਨ ਲੈਣ ਜਾ ਰਹੇ ਸੀ ਦੁਕਾਨ ਤੇ।
ਘਰੇਲੂ ਸਮਾਨ ਬੱਚਿਆਂ ਵਾਸਤੇ?
ਹਾਂਜੀ, ਤੇ ਇਹ ਘਰੋਂ ਨਿਕਲੇ ਨੇ ਦੁਕਾਨ ਜਾਣ ਲਈ ਤੇ ਬਸ ਅੱਗੇ ਲੁਕੇ ਹੋਏ ਸੀਗੇ ਕਿਤੇ।
ਮੋਟਰਸਾਈਕਲ ਖੋਹਣ ਦੀ?
ਹਾਂਜੀ।
ਕੀ ਹੋਇਆ, ਗੱਲਬਾਤ ਹੋਈ?
ਮੋਟਰਸਾਈਕਲ ਤੇ ਗਏ ਨੇ ਤੇ ਅੱਗੋਂ ਉਹਨਾਂ ਨੇ ਵੇਖਿਆ ਵੀ ਨਹੀਂ, ਹਨੇਰਾ ਬਹੁਤ ਸੀਗਾ। ਉਹਨਾਂ ਨੇ ਸਿੱਧੇ ਫੈਰ ਹੀ ਇਹਨਾਂ ਤੇ ਕੀਤੇ ਨੇ। ਇਹ ਮੋਟਰਸਾਈਕਲ ਛੱਡ ਕੇ ਉੱਥੇ ਆਪਦਾ ਤੇ ਭੱਜ ਗਏ ਨੇ। ਇਹਨਾਂ ਨੇ ਆਪਦੀ ਜਾਨ ਬਚਾਈ ਹੈ।
ਕਿੱਥੇ ਕਰਕੇ ਹਾਦਸਾ ਹੋਇਆ ਜਿਹੜਾ ਇਹਨਾਂ ਨਾਲ?
ਇਹ ਸਾਡੇ ਘਰ ਤੋਂ ਥੋੜਾ ਜਿਹਾ ਦੂਰ ਹੈ, ਨਿਊ ਕਾਸ਼ੀ ਨਗਰੀ ਦੀ ਗਲੀ ਵਿੱਚ।
ਗਲੀ ਵਿੱਚ?
ਹਾਂਜੀ।
ਠੀਕ। ਹੁਣ ਲੋਕ ਗਲੀ ਸ਼ਰੇਆਮ ਜਿਹੜੀ ਗੋਲੀਆਂ ਵੱਜੀਆਂ, ਕੀ ਕਹਿਣਾ ਤੁਹਾਡਾ?
ਹਾਂਜੀ, ਸਾਡਾ ਇਹੀ ਕਹਿਣਾ ਕਿ ਕਿਸੇ ਹੋਰ ਨਾਲ ਐਵੇਂ ਨਾ ਹੋਵੇ ਜਿਵੇਂ ਸਾਡੇ ਨਾਲ ਹੋਈ ਹੈ। ਸਾਡੇ ਛੋਟੇ ਛੋਟੇ ਬੱਚੇ ਨੇ। ਅਸੀਂ ਇਹੀ ਕਹਿੰਦੇ ਕਿ ਸਰਕਾਰ ਨੂੰ ਥੋੜਾ ਜਿਹਾ ਸਖਤੀ ਵਰਤਣੀ ਚਾਹੀਦੀ ਹੈ ਸ਼ਹਿਰ ਵਿੱਚ ਕਿ ਕਿਸੇ ਹੋਰ ਗਰੀਬ ਨਾਲ ਐਵੇਂ ਨਾ ਹੋਵੇ ਜਿਵੇਂ ਸਾਡੇ ਨਾਲ ਹੋਈ।
ਕੋਈ ਦੁਸ਼ਮਣੀ ਨਹੀਂ ਸੀ ਕੋਈ?
ਨਹੀਂ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਹੈ, ਨਾ ਅਸੀਂ ਕਿਸੇ ਨਾਲ ਲੜਾਈ ਕਰਨੇ ਆ, ਕੁਝ ਵੀ ਨਹੀਂ ਹੈਗਾ।
ਬਿਨਾਂ ਵਜ੍ਹਾ ਤੋਂ ਗੋਲੀ ਮਾਰ।
ਹਾਂਜੀ, ਦਿਹਾੜੀਦਾਰ ਬੰਦੇ ਨੇ, ਕੋਈ ਅਸੀਂ ਲੈਣ ਲਾਟ ਵੀ ਨਹੀਂ ਹੈਗੇ, ਨਾ ਕੋਈ ਸਾਡੀਆਂ ਜ਼ਮੀਨਾਂ ਜਿਹੜਾ ਅਸੀਂ ਲੜਾਈ ਕਰਨੀ ਹੈ। ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂ ਹੈਗਾ। ਸਾਡੇ ਛੋਟੇ ਛੋਟੇ ਬੱਚੇ ਨੇ, ਉਹ ਕਿੰਨੇ ਸਾਂਭਣੇ ਸੀ, ਇਹਨਾਂ ਨੂੰ ਕੁਛ ਹੋ ਜਾਂਦਾ ਤਾਂ।
ਮੇਰਾ ਨਾਮ ਸੂਰਜ ਹੈ ਸਰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਸਰ ਮਨਜੀਤ ਪੈਲਸ ਵਾਲੀ ਗਲੀ, ਮਨਜੀਤ ਪੈਲਸ ਵਾਲੀ ਗਲੀ।
ਤੇ ਕਿੱਥੋਂ ਜਾ ਰਹੇ ਸੀ ਤੇ ਕਿੱਧਰ ਆ ਰਹੇ ਸੀ?
ਮੈਂ ਬੀੜੀਆਂ ਲੈਣ ਚੱਲਿਆ ਸੀ, ਖਾਣਾ ਖਾ ਕੇ ਆਪਣੇ ਘਰੋਂ ਨਿਕਲਿਆ ਸੀ। ਮੈਂ ਐਂਟਰੀ ਕੀਤੀ ਗਲੀ 'ਚ, ਠੀਕ ਹੈ, ਮੈਂ ਥੋੜਾ ਅੱਗੇ ਹੀ ਚਲਾ ਗਿਆ, ਹਨੇਰਾ ਹੈਗਾ ਸੀ, ਲਾਈਟ ਨਹੀਂ ਉੱਥੇ ਜਾਗ ਰਹੀ ਸੀ, ਬਿਲਕੁਲ ਹਨੇਰਾ ਸੀ ਤੇ ਮੈਨੂੰ ਨਹੀਂ ਪਤਾ ਇੱਧਰ ਮੁੰਡੇ ਖੜੇ ਹੋਏ ਸੀ ਦੋ। ਤੇ ਜਦੋਂ ਮੈਂ ਐਂਟਰੀ ਤਾਂ ਨੂੰ ਕਰ ਲਈ ਨਾ, ਤੇ ਉਦੋਂ ਮੇਰੇ ਫੈਰ ਮਾਰਤਾ, ਇੱਥੇ ਫੈਰ ਵੱਜ ਗਿਆ।
ਇੱਕ ਮਿੰਟ ਇੱਥੇ ਆ ਜਾਓ। ਹਾਂ, ਫੈਰ ਮਾਰਤਾ?
ਹਾਂ, ਤੇ ਜਿੱਦਾਂ ਹੀ ਮੇਰੇ
ਪਿੱਛੋਂ ਭੱਜੇ ਆ ਰਹੇ ਸੀ ਜਿਨ੍ਹਾਂ ਨੇ ਫਾਇਰ ਮਾਰਿਆ, ਕਿਸ ਤਰ੍ਹਾਂ ਉਹ?
ਜਦੋਂ ਮੈਂ ਐਂਟਰੀ ਕੀਤੀ, ਉਹ ਗਲੀ 'ਚ ਖੜੇ ਹੋਏ ਸੀ, ਮੈਨੂੰ ਨਹੀਂ ਪਤਾ ਖੜੇ ਹੋਏ ਨੇ।
ਖੜੇ ਸੀ ਪਹਿਲਾਂ ਹੀ?
ਹਾਂ, ਕਿਤੇ ਪਹਿਲਾਂ ਹੀ ਖੜੇ ਹੋਏ। ਮੈਂ ਮੋਟਰਸਾਈਕਲ ਏਦਾਂ ਚੜਾਈ ਚੜਾਇਆ ਮੋਟਰਸਾਈਕਲ ਗਲੀ ਨੂੰ, ਠੀਕ ਹੈ।
ਹਾਂ ਹਾਂ ਕਿੰਨੇ ਲੋਕ ਸੀ ਜਿਹੜੇ ਖੜੇ ਸੀ?
ਹਾਂਜੀ।
ਉਹ ਕਿੰਨੇ ਜਣੇ ਸੀ?
ਉਹ ਦੋ ਜਣੇ ਸੀ ਸਰ, ਪਰ ਮੈਂ ਉਹਨਾਂ ਦੀ ਸ਼ਕਲ ਨਹੀਂ ਦੇਖ ਪਾਇਆ।
ਦੋ ਜਣੇ ਸੀ। ਅੱਛਾ ਅੱਛਾ। ਕਿੰਨੇ ਵਜੇ ਦਾ ਟਾਈਮ ਸੀ?
ਇਹ ਹੈਗਾ ਜੀ ਮੇਰੇ ਖਿਆਲ 9 ਕੁ ਵਜੇ ਦਾ ਕਰੀਬ ਹੈਗਾ ਟਾਈਮ।
9 ਵਜੇ ਦਾ।
ਹਾਂਜੀ।
ਅੱਛਾ, ਆਪਣੀ ਬੀੜੀਆਂ ਲੈਣ ਜਾ ਰਹੇ ਸੀ ਤੇ ਉਹਨਾਂ ਨੇ
ਬੇੜੀਆਂ ਦੇ, ਹਾਂ, ਬੱਚਿਆਂ ਲਈ ਖਾਣ ਪੀਣ ਦਾ ਬਿਸਕੁਟ ਬਾਸਕਟ ਲੈਣ ਜਾ ਰਹੇ ਆ ਨਾ, ਬੱਚੇ ਸਕੂਲ ਜਾਂਦੇ ਨਾ ਸਵੇਰ, ਫਿਰ ਦੁਕਾਨ ਤੇ ਲੈਣ ਜਾਂਦੇ ਨੇ।
ਹਾਂ ਹਾਂ
ਮੈਂ ਕਿਹਾ ਚੱਲ ਰਾਤੀ ਲਿਆ ਕੇ ਮੈਂ ਰੱਖ ਲੈਣਾ, ਸਵੇਰੇ ਇਹਨਾਂ ਨੂੰ ਦੇ ਦਿਆਂਗੇ।
ਹਾਂ।
ਤੇ ਇਹ ਹਾਂ, ਇਹ ਚੀਜ਼ ਲੈਣ ਹੀ ਗਿਆ ਮੈਂ, ਚੰਗਾ ਭਲਾ ਮੈਂ ਘਰੇ ਬੈਠਾ ਆ।
ਫਾਇਰ ਮਾਰਿਆ ਤੁਹਾਡੇ?
ਅਸੀਂ ਦੋਨੇ ਮੀਆਂ ਬੀਬੀ ਨੇ ਰੋਟੀ ਖਾਧੀ, ਅਜੇ ਮੈਂ ਖਾ ਕੇ ਲੈ ਵੀ ਬਾਹਰ ਆ ਗਿਆ, ਇਹ ਖਾਂਦੀ ਪਈ ਸੀ। ਮੈਂ ਕਿਹਾ ਚੱਲ ਤੂੰ ਰੋਟੀ ਖਾ ਤੇ ਮੈਂ ਇੱਕ ਮਿੰਟ ਆ ਗਿਆ ਬੀੜੀਆਂ ਲੈ ਕੇ। ਅਜੇ ਮੈਂ ਕਹਿ ਕੇ ਤੇ ਨਾਲ ਹੀ ਮੈਂ ਬਾਹਰ ਨੂੰ ਚਲਾ ਗਿਆ ਤੇ ਮੋਟਰਸਾਈਕਲ ਵੱਡੇ ਬੇਲੀ ਦਾ ਮੈਂ ਫੜ ਕੇ ਚਾਬੀ ਲਾ ਕੇ ਤੇ ਮੈਂ ਬੀੜੀਆਂ ਤੇ
ਖੋਹਣ ਦੀ ਵੀ ਕੋਸ਼ਿਸ਼ ਕੀਤੀ ਮੋਟਰਸਾਈਕਲ ਤੁਹਾਡੇ?
ਮੈਂ ਭੱਜ ਹੀ ਗਿਆ ਜਦੋਂ ਮੇਰੇ ਯਾਨੀ ਮੈਂ ਭੱਜ ਗਿਆ, ਮੋਟਰਸਾਈਕਲ ਮੇਰਾ ਉੱਥੇ ਰਹਿ ਗਿਆ, ਉਹ ਲੈ ਗਏ ਹੋਣੇ ਨੇ।
ਫਾਇਰ ਮਾਰਿਆ, ਭੱਜ ਗਿਆ। ਮੋਟਰਸਾਈਕਲ ਲੈ ਗਏ? ਲੈ ਗਏ ਨਾ?
ਹਾਂ।
ਠੀਕ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਉਹ ਬੰਦਿਆਂ ਦੀ ਜਿਨ੍ਹਾਂ ਨੇ ਫਾਇਰ।
ਬਾਕੀ ਭਾਈ ਆਪਾਂ ਨੂੰ ਤਾਂ ਪਤਾ ਨਹੀਂ, ਆਪਾਂ ਕਿਸੇ ਦਾ ਨਾਂ ਤਾਂ ਕਿਦਾਂ ਕਰ ਦਈਏ, ਜੇ ਕਿਸੇ ਨੂੰ ਆਪਾਂ ਵੇਖਿਆ ਨਹੀਂ। ਐਵੇਂ ਮਾੜੇ ਬੱਚੇ, ਆਪਣਾ ਹੀ ਮਾੜਾ ਘਰ ਹੈ ਅਗਲੇ ਦਾ, ਕਿਸੇ ਦਾ ਨਹੀਂ ਆਪਾਂ ਬੁਰਾ ਕਰਦੇ। ਚਲੋ ਠੀਕ ਹੈ ਕਿ ਨਹੀਂ? ਆਪਾਂ ਜਦ ਦੇਖਿਆ ਹੀ ਨਹੀਂ ਕਿਸੇ ਨੂੰ, ਐਦਾਂ ਕਿਸੇ ਦਾ ਨਾਮ ਨਹੀਂ ਆਪਾਂ ਲੈ ਸਕਦੇ।
ਇਹ ਜਿਹੜਾ ਕੱਲ ਰਾਤ ਕਰੀਬ 11 ਕੁ ਵਜੇ ਜਿਹੜਾ ਮਲਕੀਤ ਸਿੰਘ ਕੀਤੂ ਹੈ, ਸਨ of Jagtar Singh, ਇਹ ਬੰਨ ਵਾਲੇ ਵਾਸਤੇ ਵਿੱਚ ਦੀ ਗਲੀ ਵਿੱਚ ਦੀ ਲੰਘ ਰਿਹਾ ਸੀ ਤੇ ਉੱਥੇ ਨਾਮਲੂਮ ਵਿਅਕਤੀਆਂ ਨੇ ਇਹਦੇ ਤੇ ਫਾਇਰਿੰਗ ਕਰ ਦਿੱਤੀ। ਫਾਇਰਿੰਗ ਕਰਨ ਤੁਰੰਤ ਇਹਦੀ ਜਿਹੜੀ ਹੈ ਇਹਦੇ ਗੋਲੀਆਂ ਲੱਗ ਗਈਆਂ, ਜਿੱਥੇ ਇਹਨੂੰ ਹਸਪਤਾਲ ਚ ਲਿਆਂਦਾ ਗਿਆ, ਜਿੱਥੇ ਇਹਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ। ਹੁਣ ਇਹਦੇ ਬਿਆਨ, ਜਿਹੜਾ ਇਹਦਾ ਬ੍ਰਦਰ ਹੈ ਮਲਕੀਤ ਸਿੰਘ ਕੀਤੂ ਦਾ, ਉਹਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਜਿਹੜੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਜਲਦੀ ਦੋਸ਼ੀਆਂ ਨੂੰ ਟਰੇਸ ਕਰਕੇ ਇਹ ਜਿਹੜਾ ਮਤਲਬ ਮੁਕੱਦਮੇ ਦੀ ਤਫਤੀਸ਼ ਮੁਕੰਮਲ ਕੀਤੀ ਜਾਵੇਗੀ।
ਸਰ, ਕੁਝ ਪਤਾ ਲੱਗਿਆ ਕਿ ਕਿਵੇਂ ਕਿਸ ਗੱਲ ਦੀ ਰੰਜਿਸ਼ ਸੀ ਜਾਂ ਕੋਈ ਕਿਵੇਂ ਕਿਉਂ ਮਾਰਿਆ?
ਇਹ ਤਾਂ ਹੁਣ ਦੌਰਾਨ ਤਫਤੀਸ਼ ਹੀ ਪਤਾ ਲੱਗੂਗਾ, ਹਜੇ ਤੱਕ ਕੋਈ ਨਹੀਂ, ਹਜੇ ਤਾਂ ਜੋ ਜਿੰਨੀ ਗੱਲ ਹੋਈ ਹੈ ਉਸ ਨੂੰ ਮੈਂ ਦੱਸਤੀ।
ਸਰ, ਗੋਲੀ ਹੋਰ ਵੀ ਕਿਸੇ ਨੂੰ ਵੱਜੀ ਹੈ?
ਹਾਂ, ਇੱਕ ਹੋਰ ਵੀ ਆਦਮੀ ਨੂੰ ਜੋ ਉਸ ਮੌਕੇ ਤੇ ਜਿਹੜਾ ਉੱਥੋਂ ਲੰਘ ਰਿਹਾ ਸੀਗਾ, ਉਹਦੇ ਵੀ ਲੱਗੀ ਹੈ, ਲੇਕਿਨ ਅਜੇ ਅਸੀਂ ਉਹਦਾ ਬਿਆਨ ਲਿਖਣਾ, ਜਿਵੇਂ ਜਿਸ ਤਰ੍ਹਾਂ ਦਾ ਉਹਦਾ ਬਿਆਨ ਹੋਊ ਅਗਲੀ ਕਾਰਵਾਈ।